ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਪ੍ਰਾਪਰਟੀ ਐਡਵਾਈਜ਼ਰ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਇਸ ਚੈਨਲ ਵਿੱਚ ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਪਾਉਂਦੇ ਹਾਂ, ਜੋ ਕਿ ਮਾਲਕ ਵੇਚਣ ਲਈ ਕਹਿੰਦੇ ਨੇ ਜੀ। ਅੱਜ ਉਸੇ ਘਰ ਦੀ ਵੀਡੀਓ ਲੈ ਕੇ ਆਏ ਹਾਂ। ਇਸ ਘਰ ਦੀ ਜਗ੍ਹਾ 84 ਗਜ ਹੈ। ਫਰੰਟ ਤੋਂ ਹੀ ਸਾਰੀ ਦੇਖ ਹੀ ਲਈ ਹੈ। ਦੋ ਗਲੀਆ ਬਣਿਆ ਹੋਇਆ ਜੀ ਇਹ। ਐਂਟਰੀ ਤੇ ਇੱਕ ਸਾਈਡ ਤੇ ਪੌੜੀਆਂ ਉੱਪਰ ਜਾਂਦੀਆਂ ਹਨ। ਟਾਇਲ ਪੱਥਰ ਦਾ ਸਾਰਾ ਕੰਮ ਹੋਇਆ ਹੈ ਜੀ। ਵਾਲਪੇਪਰ ਵੀ ਸਾਰੀ ਦੀਵਾਰਾਂ ਤੇ ਲੱਗਾ ਹੋਇਆ। ਦੋ ਕਮਰੇ ਬਣੇ ਹੋਏ ਹਨ, ਦੋਨਾਂ ਨਾਲ ਅਟੈਚ ਵਾਸ਼ਰੂਮ ਬਣਿਆ ਹੋਇਆ। ਇੱਕ ਕਿਚਨ ਬਣੀ ਹੋਈ ਹੈ। ਪਹਿਲਾਂ ਤੁਹਾਨੂੰ ਕਿਚਨ ਦਿਖਾ ਦਿੰਨੇ ਆ, ਫਿਰ ਤੁਹਾਨੂੰ ਕਮਰੇ ਦਿਖਾਵਾਂਗੇ। ਕਿਚਨ ਵਿੱਚ ਸਾਰਾ ਕਪਬੋਰਡ ਦਾ ਕੰਮ ਹੋਇਆ ਹੋਇਆ, ਖਾਨੇ ਵਗੈਰਾ ਸਾਰਾ ਬਣੇ ਹੋਏ ਹਨ। ਇੱਕ ਸਾਈਡ ਤੇ ਵਿੰਡੋ ਲੱਗੀ ਹੋਈ ਹੈ, ਖਿੜਕੀ ਵੈਂਟੀਲੇਸ਼ਨ ਵਾਸਤੇ। ਛੱਤ ਤੇ ਡਾਊਨ ਸੀਲਿੰਗ ਸਾਰਾ ਕੰਮ ਹੋਇਆ ਹੈ। ਤੁਹਾਨੂੰ ਕੈਮਰਾ ਘੁਮਾ ਕੇ ਸਾਰਾ ਦਿਖਾ ਰਹੇ ਹਾਂ ਜੀ। ਆਹ ਦੇਖੋ ਜੀ, ਆਹ ਜੀ ਕਮਰਾ ਬਣਿਆ ਹੋਇਆ। ਕਮਰਾ ਤੁਸੀਂ ਦੇਖ ਹੀ ਰਹੇ ਹੋ, ਕਾਫੀ ਖੁੱਲ੍ਹਾ ਡੁੱਲ੍ਹਾ ਬਣਿਆ ਹੋਇਆ। ਤੇ ਸਾਹਮਣੇ ਪਾਸੇ ਜਿਹੜਾ ਦਰਵਾਜ਼ਾ ਦੇਖ ਰਹੇ ਹੋ, ਉਧਰ ਅਟੈਚ ਵਾਸ਼ਰੂਮ ਬਣਿਆ ਹੋਇਆ। ਕਮਰੇ ਵਿੱਚ ਸਾਰਾ ਵਾਲਪੇਪਰ ਦਾ ਕੰਮ ਹੋਇਆ ਹੋਇਆ। ਛੱਤ ਤੇ ਵੀ ਸਾਰਾ ਪੀਓਪੀ ਦਾ ਕੰਮ ਹੋਇਆ ਹੈ ਜੀ। ਇਸ ਰੂਮ ਨਾਲ ਫਿਕਸ ਬੈੱਡ ਬਣਾਏ ਹੋਏ ਨੇ, ਜਿਹੜੇ ਕਿ ਮਾਲਕਾਂ ਨੇ ਨਾਲ ਦੇਣੇ ਹਨ। ਦੂਜਾ ਕਮਰਾ ਵੀ ਪਹਿਲੇ ਕਮਰੇ ਵਾਂਗੂ ਹੀ ਬਣਿਆ ਹੋਇਆ, ਤੁਹਾਨੂੰ ਉਹ ਵੀ ਦਿਖਾ ਦਿੰਨੇ ਆ। ਇੱਧਰ ਵੀ ਸਾਰਾ ਵਾਲਪੇਪਰ ਦਾ ਕੰਮ, ਪੇਂਟ ਦਾ ਕੰਮ ਹੋਇਆ ਹੋਇਆ। ਬੈਕ ਸਾਈਡ ਤੇ ਵੈਂਟੀਲੇਸ਼ਨ ਵਾਸਤੇ ਵੀ ਜਗ੍ਹਾ ਬਣੀ ਹੋਈ ਹੈ। ਉੱਪਰ ਜੰਗਲਾ ਰੱਖਿਆ ਹੋਇਆ ਤੇ ਅਤੇ ਵਾਸ਼ਿੰਗ ਏਰੀਆ ਬਣਾਇਆ ਹੋਇਆ ਤੇ ਆਹ ਅਟੈਚ ਵਾਸ਼ਰੂਮ ਬਣਿਆ ਹੋਇਆ। ਤੁਹਾਨੂੰ ਸਾਰੇ ਪਾਸੇ ਕੈਮਰਾ ਘੁਮਾ ਕੇ ਦਿਖਾ ਦਿੰਨੇ ਆ ਜੀ, ਦੇਖ ਲਓ ਤੁਸੀਂ। ਵਾਸ਼ਰੂਮ ਵਿੱਚ ਵੀ ਸਾਰੇ ਟਾਇਲ ਦੀਵਾਰਾਂ ਤੇ ਵੀ ਲੱਗੀ ਹੋਈ ਹੈ, ਫਰਸ਼ ਤੇ ਵੀ ਲੱਗੀ ਹੋਈ ਹੈ। ਟੂਟੀਆਂ ਸ਼ਾਵਰ ਦਾ ਕੰਮ ਸਾਰਾ ਹੋਇਆ ਹੈ ਜੀ। ਮਾਲਕਾਂ ਦਾ ਨੰਬਰ ਸਕਰੀਨ ਤੇ ਦੇ ਰਹੇ ਹਾਂ ਜੀ, ਬਾਕੀ ਤੁਹਾਨੂੰ ਬੋਲ ਕੇ ਵੀ ਦੱਸ ਦਿੰਨੇ ਆ। 95927 41643, ਇਹ ਜੀ ਮਾਲਕਾਂ ਦਾ ਨੰਬਰ ਹੈ। ਤੁਸੀਂ ਪ੍ਰੋਪਰ ਐਡਰੈਸ ਜਾਂ ਕੋਈ ਰੇਟ ਦੀ ਗੱਲ ਕਰਨੀ ਹੋਵੇ, ਉਹਨਾਂ ਨਾਲ ਕਰ ਸਕਦੇ ਹੋ। ਬਾਕੀ ਤੁਹਾਨੂੰ ਮੈਂ ਐਡਰੈਸ ਵੀ ਦੱਸ ਦਿੰਦਾ ਜੀ, ਤੁਹਾਨੂੰ ਸਕਰੀਨ ਤੇ ਵੀ ਸ਼ੋਅ ਹੋ ਜਾਏਗਾ ਐਡਰੈਸ ਹੁਣੇ। ਇਹ ਜੀ ਚੂਰਪੁਰ ਰੋਡ, ਹੈਬੋਵਾਲ ਕਲਾਂ ਵਿੱਚ ਘਰ ਪੈਂਦਾ, ਜੋ ਕਿ ਲੁਧਿਆਣੇ ਵਿੱਚ ਹੈ ਜੀ। ਤੁਹਾਨੂੰ ਕਿਹੜੇ ਏਰੀਏ ਵਿੱਚ ਘਰ ਜਾਂ ਕੋਠੀ ਚਾਹੀਦੀ ਹੈ, ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ ਜੀ। ਅਸੀਂ ਉੱਧਰ ਵਾਲੀ ਸਾਈਡ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਬਾਕੀ ਅਸੀਂ ਰੇਂਜ ਦੇ ਮੁਤਾਬਿਕ ਪਲੇਲਿਸਟ ਵੀ ਤਿਆਰ ਕਰ ਰਹੇ ਹਾਂ। ਤੁਸੀਂ ਆਪਣੀ ਰੇਂਜ ਦੇ ਮੁਤਾਬਿਕ ਪਲੇਲਿਸਟ ਵਿੱਚ ਜਾ ਕੇ ਘਰ ਕੋਠੀ ਦੀ ਚੁਆਇਸ ਕਰ ਸਕਦੇ ਹੋ ਜੀ। ਘਰ ਦੀ ਡਿਮਾਂਡ ਮਾਲਕਾਂ ਨੇ 25 ਲੱਖ ਰੁਪਏ ਰੱਖੀ ਹੈ। ਬਾਕੀ ਕਹਿੰਦੇ ਮੌਕੇ ਤੇ ਮਾਣ ਤਾਨ ਹੋ ਜਾਏਗਾ, ਘਾਟਾ ਵਾਧਾ ਕੀਤਾ ਜਾਏਗਾ ਰੇਟ ਵਿੱਚ। ਆਪਣੇ ਕਿਸੇ ਵੀ ਤਰ੍ਹਾਂ ਦੇ ਵਿਕਾਊ ਘਰ, ਕੋਠੀ ਦੀ ਵੀਡੀਓ ਫ੍ਰੀ ਵਿੱਚ ਚੈਨਲ ਤੇ ਪਵਾਉਣ ਲਈ ਤੁਸੀਂ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਸਕਰੀਨ ਤੇ ਦਿੱਤੇ ਗਏ ਨੰਬਰ ਤੇ WhatsApp ਕਰ ਸਕਦੇ ਹੋ ਜੀ। ਤੁਸੀਂ ਪੰਜਾਬ ਦੇ ਜਿਹੜੇ ਮਰਜ਼ੀ ਪਿੰਡ ਅਤੇ ਸ਼ਹਿਰ ਵਿੱਚੋਂ ਵੀਡੀਓ ਬਣਾ ਕੇ ਭੇਜ ਸਕਦੇ ਹੋ, ਨਾਲ ਫੋਟੋਆਂ ਵੀ ਖਿੱਚ ਕੇ ਭੇਜ ਦਿਓ ਫਰੰਟ ਦੀਆਂ।
ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਈਓ ਅਤੇ ਬੈਲ ਆਈਕਨ ਦਬਾ ਦਿਓ ਤਾਂ ਜੋ ਆਉਣ ਵਾਲੇ ਟਾਈਮ 'ਚ ਘਰਾਂ ਕੋਠੀਆਂ ਦੀ ਵੀਡੀਓ ਅਪਲੋਡ ਕਰੀਏ ਤਾਂ ਨੋਟੀਫਿਕੇਸ਼ਨ ਆ ਜਾਵੇ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।